ਤੇ ਹੁਣ ਜਿਹੜਾ ਇਹ ਸਰਕਾਰੀ ਸਨਮਾਨ ਪਦਮ ਸ਼੍ਰੀ ਹਾਸਲ ਕੀਤਾ ਬੱਲਾਂ ਵਾਲੇ ਡੇਰੇ ਵਾਲਿਆਂ ਨੇ, ਇਹ ਅਸਲ ਦੇ ਵਿੱਚ ਸਨਮਾਨ ਨਹੀਂ ਹੈ, ਇਹ ਸਰਕਾਰੀ ਅਪਮਾਨ ਹਾਸਲ ਕੀਤਾ ਉਹਨਾਂ ਨੇ। ਉੱਥੋਂ ਦੇ ਮੁਖੀ ਨੂੰ ਇਹੋ ਜਿਹੇ ਪਦਮ ਸ਼੍ਰੀ ਨੂੰ ਵਗਾ ਕੇ ਮਾਰਨਾ ਚਾਹੀਦਾ ਸੀ, ਥੁੱਕ ਦੇਣਾ ਚਾਹੀਦਾ ਸੀ ਇਹੋ ਜਿਹੇ ਪਦਮ ਸ਼੍ਰੀ ਤੇ। ਇਹੋ ਜਿਹੇ ਪਦਮ ਸ਼੍ਰੀ 20 ਹੋਰ ਮਿਲਣਗੇ।
ਜਿਹੜੀ mannusmrti ਆ, rss BJP ਉਹਨੂੰ ਲਾਗੂ ਕਰਨਾ ਚਾਹੁੰਦੀ ਆ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਜਿਹੜੇ guru ravidas ji ਨੇ, ਉਹਨਾਂ ਦੀ ਸਾਰੀ ਲੜਾਈ ਹੋਈ ਇਦਾਂ ਦੀ ਸੋਚ ਨਾਲ ਰਹੀ ਆ, ਮਨੂਵਾਦੀ ਸੋਚ ਦੇ ਨਾਲ ਰਹੀ ਆ। ਤਾਂ ਤੁਹਾਨੂੰ ਕੀ ਲੱਗਦਾ, ਇਹਨਾਂ ਦੇ ਵਿੱਚ ਸਾਂਝ ਹੋ ਸਕਦੀ ਹੈ ਇਸ ਤਰੀਕੇ ਦੀ ਵੀ?
ਸਤਿਗੁਰੂ ਰਵਿਦਾਸ ਜੀ ਜਾਂ ਭਗਤ ਰਵਿਦਾਸ ਜੀ ਨੇ ਤਾਂ ਆਪਣੀ ਬਾਣੀ ਦੇ ਵਿੱਚ ਕਿਹਾ ਹੋਇਆ ਵੀ ਜਿਹੜੇ ਬ੍ਰਾਹਮਣ ਗੁਣਹੀਣ ਨੇ ਉਹਨਾਂ ਨੂੰ ਨਹੀਂ ਪੂਜਣਾ, ਜਿਹੜੇ ਚੰਡਾਲ ਗੁਣ ਪ੍ਰਵੀਨ ਨੇ ਉਹਨਾਂ ਨੂੰ ਪੂਜਣਾ, ਉਹਨਾਂ ਦੀ ਉਸਤਤ ਕਰਨੀ ਹੈ। mannusmrti ਕੀ ਕਹਿੰਦੀ ਹੈ ਵੀ ਚੰਡਾਲ ਸ਼ੂਦਰ ਚਾਹੇ ਜਿੰਨਾ ਮਰਜ਼ੀ ਗੁਣ ਪ੍ਰਵੀਨ ਹੋਵੇ, ਉਹਦੇ ਜੁੱਤੀਆਂ ਲਾਉਣੀਆਂ, ਕੁੱਟਣਾ, ਮਾਰਨਾ, ਉਹਨੂੰ ਤਾੜਨਾ। ਬਾਹਮਣ ਚਾਹੇ ਜਿੰਨਾ ਨਖਿੱਧ ਤੋਂ ਨਖਿੱਧ ਹੋਵੇ ਤੇ ਉਹਨੂੰ ਪੂਜਣਾ। ਪੰਜਾਬ ਦੇ ਡੇਰੇ, ਵੱਖੋ ਵੱਖਰੇ ਡੇਰੇ, ਚਾਹੇ ਕਿਸੇ ਵੀ ਧਰਮ ਨਾਲ ਜੁੜੇ ਹੋਏ ਆ, ਇੱਕ ਇੱਕ ਕਰਕੇ ਨਰਿੰਦਰ modi ਦੇ ਚਰਨਾਂ ਦੇ ਵਿੱਚ ਸਿਰ ਝੁਕਾ ਰਹੇ ਨੇ। ਸਰਸੇ ਵਾਲਾ ਸਾਧ ਪਹਿਲਾਂ ਹੀ ਨਰਿੰਦਰ modi ਦੇ ਚਰਨਾਂ 'ਚ ਬੈਠਾ। ਇਸ ਤੋਂ ਬਾਅਦ ਰਾਧਾ ਸੁਆਮੀਆਂ ਵਾਲਾ ਬਾਬਾ ਵੀ ਜਾ ਕੇ ਗੁਰਿੰਦਰ ਢਿੱਲੋਂ ਚਰਨਾਂ 'ਚ ਬਹਿ ਗਿਆ। ਕਦੇ ਖੱਬੇ ਪਾਸੇ ਖੜਾ ਹੁੰਦਾ, ਕਦੇ ਸੱਜਾ ਬਣਿਆ ਹੁੰਦਾ, ਕਦੇ ਖੱਬਾ ਬਣਿਆ। ਇਸੇ ਤੋਂ ਬਾਅਦ ਦਮਦਮੀ ਟਕਸਾਲ ਹੈਗੀ, nanaksar ਬਾਬੇ ਨੇ, ਰਾੜੇ ਵਾਲੇ ਬਾਬੇ ਨੇ ਜਾ ਕੇ ਚਰਨ ਉਹ ਉੱਥੇ ਟੇਕਣੇ ਸ਼ੁਰੂ ਕਰਤੇ ਜਿੱਥੇ ਮਨੂਵਾਦ ਦਾ ਗੜ੍ਹ ਹੈ, ਨਰਿੰਦਰ modi ਦੇ ਪੈਰ ਨੇ ਜਿੱਥੇ। ਡੇਰਾ ਬੱਲਾਂ ਦੇ ਵਿੱਚ ਮਨੂਵਾਦੀਆਂ ਦਾ ਜਿਹੜਾ ਸਭ ਤੋਂ ਵੱਡਾ ਸਰਗਨਾ ਇੱਕ ਤਰ੍ਹਾਂ ਨਾਲ ਨਰਿੰਦਰ modi ਆਇਆ, ਤੇ ਰਵਿਦਾਸ ਧਰਮ ਦਾ ਜਿਹੜਾ ਸਭ ਤੋਂ ਵੱਡਾ ਡੇਰਾ ਬੱਲਾਂ ਉੱਥੇ ਆਇਆ। ਇਹ ਰਾਜਨੀਤਿਕ ਇਹਦੇ ਸਾਨੂੰ ਮਾਇਨੇ ਕੱਢਣੇ ਚਾਹੀਦੇ ਨੇ, ਇਹ ਧਾਰਮਿਕ ਜਾਂ ਫਲਸਫਾਨਾ ਤੌਰ ਦੇ ਉੱਤੇ ਆਪਸ ਵਿੱਚ ਮਿਲਨ ਨਹੀਂ ਹੈਗਾ। ਰਵਿਦਾਸ ਜੀ ਦੀ ਪਹਿਰਾ ਦਾ ਪਰੰਪਰਾ ਦੇ ਉੱਤੇ ਪਹਿਰਾ ਤਾਂ ਗੁਰੂ ਗੋਬਿੰਦ ਸਿੰਘ ਵਰਗਿਆਂ ਨੇ ਦਿੱਤਾ ਸੀ ਆਪਣੇ ਚਾਰ ਪੁੱਤਰ ਬਾਰੇ। ਰਵਿਦਾਸ ਜੀ ਦੀ ਪਰੰਪਰਾ ਦੇ ਉੱਤੇ ਪਹਿਰਾ ਤਾਂ ਬਾਬਾ ਜੀਵਨ ਸਿੰਘ ਵਰਗਿਆਂ ਨੇ ਦਿੱਤਾ ਸੀ, ਜਿਨ੍ਹਾਂ ਨੇ ਆਪਦੇ 87 ਜੀਵਨ ਦੇ ਮੈਂਬਰ, ਪਰਿਵਾਰ ਦੇ ਮੈਂਬਰ ਬਾਰੇ ਭਾਈ ਮਨੀ ਸਿੰਘ ਵਰਗਿਆਂ ਨੇ ਦਿੱਤਾ ਸੀ, ਬਾਬਾ ਦੀਪ ਸਿੰਘ ਵਰਗਿਆਂ ਨੇ ਦਿੱਤਾ ਸੀ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਦਿੱਤਾ ਸੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਵਿੱਚ 1 ਫਰਵਰੀ ਬੜੀ ਖਾਸ ਰਹੀ, ਕਿਉਂਕਿ ਇਸ ਦਿਨ ਪੀਐਮ modi Dera Sachkhand ballan ਵਿਖੇ ਆਏ, ਜਿਹੜਾ ਜਲੰਧਰ ਦੇ ਵਿੱਚ ਆ। ਤੇ ਇਹ ਇੱਕ ਧਾਰਮਿਕ ਸਮਾਗਮ ਹੀ ਨਹੀਂ ਸੀ, ਇਹ ਇੱਕ ਸਿਆਸੀ ਸੰਕੇਤ ਵੀ ਸੀ ਜਦੋਂ ਪੀਐਮ modi ਜੀ ਆਉਂਦੇ ਨੇ, ਕਿਉਂਕਿ ਭਾਵੇਂ ਆਪਾਂ ਦੇਖੀਏ ਕਿ ਪੰਜਾਬ ਦੇ ਵਿੱਚ ਕਰੀਬ 32% ਦਲਿਤ ਆਬਾਦੀ ਆ, ਪੂਰੇ ਦੇਸ਼ ਨਾਲੋਂ ਤਕਰੀਬਨ ਵੱਧ ਆਬਾਦੀ ਹੈ ਜਿਹੜੀ ਉਹ ਭਾਰਤ ਪੰਜਾਬ ਦੇ ਵਿੱਚ ਆ। ਜਦੋਂ ਉਹ ਜਲੰਧਰ ਦੇ ਵਿੱਚ ਆਉਂਦੇ ਨੇ ਤਾਂ ਬਹੁਤ ਸਾਰੇ ਸਿਆਸੀ ਸੰਕੇਤ ਮਿਲਦੇ ਨੇ, ਸਿਆਸਤ ਦੇ ਵਿੱਚ ਵੀ ਹਲਚਲ ਹੁੰਦੀ ਆ। ਤਾਂ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਡਾਕਟਰ ਹਰਗੁਰ ਪ੍ਰਤਾਪ ਜੀ ਨੇ, ਉਹ ਇਹ ਸਾਰੇ ਬਾਰੇ ਕੀ ਸੋਚਦੇ ਨੇ, ਕਿੱਦਾਂ ਸਮਝਦੇ ਨੇ, ਇਹ ਜਿਹੜਾ ਧਾਰਮਿਕ ਸਮਾਗਮ ਸੀ ਜਾਂ ਇਹਦੇ ਕੁਝ ਪੋਲੀਟੀਕਲੀ ਬੈਨੀਫਿਟ ਵੀ ਸੀਗੇ ਸਿਆਸੀ ਪਾਰਟੀਆਂ ਨੂੰ ਹੋਣ ਵਾਲੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਮਨਦੀਪ ਜੀ ਤੁਹਾਡਾ।
ਜੀ, ਤਾਂ ਡਾਕਟਰ ਸਾਹਿਬ, ਪੀਐਮ modi ਦੀ ਫੇਰੀ ਹੁੰਦੀ ਹੈ ਜੀ, ਆਪਾਂ ਗੱਲ ਥੋੜੀ ਪਿੱਛੇ ਤੋਂ ਸਟਾਰਟ ਕਰਦੇ ਹਾਂ ਕਿ Dera ballan wala ਜਿਹੜਾ, ਇਹਦੀ ਕੀ ਮਹੱਤਤਾ ਹੈਗੀ ਆ ਸਿਆਸਤ ਦੇ ਵਿੱਚ ਤੇ ਧਾਰਮਿਕ ਗਲਿਆਰਿਆਂ ਦੇ ਵਿੱਚ?
ਦੇਖੋ ਪੱਤਰਕਾਰ ਸਾਹਿਬ, ਪੰਜਾਬ ਦੇ ਵਿੱਚ 32% ਆਬਾਦੀ ਹੈ ਦਲਿਤ ਭਾਈਚਾਰੇ ਦੀ। ਦਲਿਤ ਭਾਈਚਾਰੇ ਦੇ ਵਿੱਚੋਂ 10% ਆਬਾਦੀ ਹੈ ਜਿਹੜੀ ਆਦਿ ਧਰਮੀ ਤੇ ਸਾਡੇ ਚਮਾਰ ਸਮਾਜ ਦੀ ਹੈਗੀ। ਉਸ 10% ਆਬਾਦੀ ਦੇ ਨਾਲ ਜੁੜਿਆ ਹੋਇਆ ਡੇਰਾ ਹੈਗਾ ਜਿਹੜਾ ਪ੍ਰਮੁੱਖ ਡੇਰਾ, ਉਹ ਡੇਰਾ ਬੱਲਾਂ ਹੈਗਾ ਜਿਹਨੂੰ ਸੱਚਖੰਡ ਡੇਰਾ ਵੀ ਕਿਹਾ ਜਾਂਦਾ ਹੈਗਾ।
ਜੀ,
ਉੱਥੇ ਨਰਿੰਦਰ modi ਦਾ ਆਉਣਾ ਇਹ ਇੱਕ ਖਾਸ ਤੌਰ ਦੇ ਉੱਤੇ ਸਿਆਸੀ ਮਾਇਨੇ ਇਹਦੇ ਜ਼ਿਆਦੇ ਨੇ, ਧਾਰਮਿਕ ਮਾਇਨੇ ਇਹਦੇ ਘੱਟ ਨੇ ਅੱਜ ਦੀ ਡੇਟ ਦੇ ਵਿੱਚ।
ਆਪਾਂ ਦੇਖਦੇ ਹਾਂ ਜੀ, ਜਿਵੇਂ ਤੁਸੀਂ ਅਕਸਰ ਹੀ ਗੱਲਾਂ ਬਾਤਾਂ ਦੇ ਵਿੱਚ ਕਹਿੰਦੇ ਹੋ ਜਾਂ ਆਪਾਂ ਜਿਹੜੇ ਬੁੱਧੀਜੀਵੀ ਲੋਕ ਨੇ ਉਹਨਾਂ ਨੂੰ ਪੜ੍ਹਦੇ ਹਾਂ ਕਿ ਜਿਹੜੀ mannusmrti ਆ RSS BJP ਉਹਨੂੰ ਲਾਗੂ ਕਰਨਾ ਚਾਹੁੰਦੀ ਆ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਜਿਹੜੇ guru ravidas ji ਨੇ ਉਹਨਾਂ ਦੀ ਸਾਰੀ ਲੜਾਈ ਹੋਈ ਇਦਾਂ ਦੀ ਸੋਚ ਨਾਲ ਰਹੀ ਆ, ਮਨੂਵਾਦੀ ਸੋਚ ਦੇ ਨਾਲ ਰਹੀ ਆ। ਤਾਂ ਤੁਹਾਨੂੰ ਕੀ ਲੱਗਦਾ ਇਹਨਾਂ ਦੇ ਵਿੱਚ ਸਾਂਝ ਹੋ ਸਕਦੀ ਹੈ ਇਸ ਤਰੀਕੇ?
ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਫਲਸਫਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦਾ ਫਲਸਫਾ, ਉਹਦੀ ਸਾਂਝ ਮਨੂਵਾਦ, ਬ੍ਰਾਹਮਣਵਾਦ, ਹਿੰਦੂਤਵੀ ਫਾਸ਼ੀਵਾਦ, ਹਿੰਦੂਤਵੀ ਆਤੰਕਵਾਦ ਨਾਲ ਕਦੇ ਵੀ ਨਹੀਂ ਹੋ ਸਕਦੀ, ਕਦੇ ਵੀ ਨਹੀਂ ਪੈ ਸਕਦੀ। ਸਤਿਗੁਰੂ ਰਵਿਦਾਸ ਜੀ ਜਾਂ ਭਗਤ ਰਵਿਦਾਸ ਜੀ ਨੇ ਤਾਂ ਆਪਣੀ ਬਾਣੀ ਦੇ ਵਿੱਚ ਕਿਹਾ ਹੋਇਆ ਵੀ ਜਿਹੜੇ ਬ੍ਰਾਹਮਣ ਗੁਣਹੀਨ ਨੇ ਉਹਨਾਂ ਨੂੰ ਨਹੀਂ ਪੂਜਣਾ, ਜਿਹੜੇ ਚੰਡਾਲ ਗੁਣ ਪ੍ਰਵੀਨ ਨੇ ਉਹਨਾਂ ਨੂੰ ਪੂਜਣਾ, ਉਹਨਾਂ ਦੀ ਉਸਤਤ ਕਰਨੀ ਹੈ। mannusmrti ਕੀ ਕਹਿੰਦੀ ਹੈ ਵੀ ਚੰਡਾਲ ਸ਼ੂਦਰ ਚਾਹੇ ਜਿੰਨਾ ਮਰਜ਼ੀ ਗੁਣ ਪ੍ਰਵੀਨ ਹੋਵੇ ਉਹਦੇ ਜੁੱਤੀਆਂ ਲਾਉਣੀਆਂ, ਕੁੱਟਣਾ, ਮਾਰਨਾ, ਉਹਨੂੰ ਤਾੜਨਾ। ਬ੍ਰਾਹਮਣ ਚਾਹੇ ਜਿੰਨਾ ਨਖਿੱਧ ਤੋਂ ਨਖਿੱਧ ਹੋਵੇ ਤੇ ਉਹਨੂੰ ਪੂਜਣਾ। ਹੁਣ ਇਹ ਦੋਨੇ ਇੱਕ ਸਾਊਥ ਪੋਲ ਹੈ, ਇੱਕ ਨਾਰਥ ਪੋਲ ਹੈ, ਇਹ ਕਦੇ ਮਿਲ ਹੀ ਨਹੀਂ ਸਕਦੇ।
ਆਪਾਂ ਜੇ ਇਤਿਹਾਸ
ਜਿਹੜਾ ਇਹ ਹੋਇਆ ਡੇਰੇ ਦੇ ਵਿੱਚ, ਡੇਰਾ ਬੱਲਾਂ ਦੇ ਵਿੱਚ ਮਨੂਵਾਦੀਆਂ ਦਾ ਜਿਹੜਾ ਸਭ ਤੋਂ ਵੱਡਾ ਸਰਗਨਾ ਇੱਕ ਤਰ੍ਹਾਂ ਨਾਲ ਨਰਿੰਦਰ modi ਆਇਆ ਤੇ ਰਵਿਦਾਸ ਧਰਮ ਦਾ ਜਿਹੜਾ ਸਭ ਤੋਂ ਵੱਡਾ ਡੇਰਾ ਬੱਲਾਂ ਉੱਥੇ ਆਇਆ। ਇਹ ਰਾਜਨੀਤਿਕ ਇਹਦੇ ਸਾਨੂੰ ਮਾਇਨੇ ਕੱਢਣੇ ਚਾਹੀਦੇ ਨੇ, ਇਹ ਧਾਰਮਿਕ ਜਾਂ ਫਲਸਫਾਨਾ ਤੌਰ ਦੇ ਉੱਤੇ ਆਪਸ ਵਿੱਚ ਮਿਲਨ ਨਹੀਂ ਹੈਗਾ।
ਜਾਣੀ ਆਪਸੀ ਕੋਈ ਸਾਂਝ ਨਹੀਂ ਹੈਗੀ ਫਲਸਫੇ ਦੀ, ਹੈ ਨਾ? ਬਿਲਕੁਲ ਜੀ।
ਬਿਲਕੁਲ ਬਿਲਕੁਲ
ਆਪਾਂ ਦੇਖਦੇ ਜਦੋਂ ਇਤਿਹਾਸ ਨੂੰ ਪੜ੍ਹਦੇ ਹਾਂ ਜੀ, ਉਹ ਸੰਤਾਂ ਦੀ ਬਾਣੀ ਹੋਵੇ, ਕਬੀਰ ਹੋਵੇ, ਹਨਾ, guru ravidas ji ਹੋਣ ਚਾਹੇ ਗੁਰੂ ਨਾਨਕ ਦੇਵ ਜੀ ਹੋਣ, ਉਹਨਾਂ ਦੀ ਸੱਤਾ ਨਾਲ ਲਾਲ ਝੰਡੀ ਰਹੀ ਆ, ਹਮੇਸ਼ਾ ਲੜਾਈ ਹੋਈ ਰਹੀ ਆ। ਪਰ ਇੱਥੇ ਜਦੋਂ ਆਪਾਂ ਦੇਖਦੇ ਹਾਂ ਕਿ ਸੱਤਾ ਦੇ ਵੱਡੇ ਲੀਡਰ, ਦੇਸ਼ ਦੇ ਵੱਡੇ ਲੀਡਰ ਆ, ਪ੍ਰਧਾਨ ਮੰਤਰੀ ਹਨਾ, ਉਹ ਆਉਂਦੇ ਨੇ ਇੱਥੇ, ਤਾਂ ਕੀ ਲੱਗਦਾ ਕਿ ਕਿੱਧਰ ਨੂੰ ਜਾ ਰਹੀ ਆ ਗੱਲ ਫਿਰ, ਵੀ ਕਿਉਂ ਸੱਤਾ ਨਾਲ ਇੰਨੀ ਨੇੜਤਾ ਲੱਗ ਰਹੀ ਆ?
ਦੇਖੋ ਪੱਤਰਕਾਰ ਸਾਹਿਬ, ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖ ਰਹੇ ਹਾਂ ਪੰਜਾਬ ਦੇ ਡੇਰੇ, ਵੱਖੋ ਵੱਖਰੇ ਡੇਰੇ, ਚਾਹੇ ਕਿਸੇ ਵੀ ਧਰਮ ਨਾਲ ਜੁੜੇ ਹੋਏ ਆ, ਇੱਕ ਇੱਕ ਕਰਕੇ ਨਰਿੰਦਰ modi ਦੇ ਚਰਨਾਂ ਦੇ ਵਿੱਚ ਸਿਰ ਝੁਕਾ ਰਹੇ ਨੇ। ਸਰਸੇ ਵਾਲਾ ਸਾਧ ਪਹਿਲਾਂ ਹੀ ਨਰਿੰਦਰ modi ਦੇ ਚਰਨਾਂ 'ਚ ਬੈਠਾ। ਇਸ ਤੋਂ ਬਾਅਦ ਰਾਧਾ ਸੁਆਮੀਆਂ ਵਾਲਾ ਬਾਬਾ ਵੀ ਜਾ ਕੇ ਗੁਰਿੰਦਰ ਢਿੱਲੋਂ ਚਰਨਾਂ 'ਚ ਬਹਿ ਗਿਆ। ਕਦੇ ਖੱਬੇ ਪਾਸੇ ਖੜਾ ਹੁੰਦਾ, ਕਦੇ ਸੱਜਾ ਬਣਿਆ ਹੁੰਦਾ, ਕਦੇ ਖੱਬਾ ਬਣਿਆ। ਇਸੇ ਤੋਂ ਬਾਅਦ ਦਮਦਮੀ ਟਕਸਾਲ ਹੈਗੀ, nanaksar ਬਾਬੇ ਨੇ, ਰਾੜੇ ਵਾਲੇ ਬਾਬੇ ਨੇ ਜਾ ਕੇ ਚਰਨ ਉਹ ਉੱਥੇ ਟੇਕਣੇ ਸ਼ੁਰੂ ਕਰਤੇ ਜਿੱਥੇ ਮਨੂਵਾਦ ਦਾ ਗੜ੍ਹ ਹੈ, ਨਰਿੰਦਰ modi ਦੇ ਪੈਰ ਨੇ ਜਿੱਥੇ। ਤੇ ਹੁਣ ਜਿਹੜਾ ਇਹ ਸਰਕਾਰੀ ਸਨਮਾਨ ਪਦਮ ਸ਼੍ਰੀ ਹਾਸਲ ਕੀਤਾ ਬੱਲਾਂ ਵਾਲੇ ਡੇਰੇ ਵਾਲਿਆਂ ਨੇ, ਇਹ ਅਸਲ ਦੇ ਵਿੱਚ ਸਨਮਾਨ ਨਹੀਂ ਹੈ, ਇਹ ਸਰਕਾਰੀ ਅਪਮਾਨ ਹਾਸਲ ਕੀਤਾ ਉਹਨਾਂ ਨੇ। ਇਹਦੇ ਨਾਲ ਕੋਈ ਸਤਿਗੁਰੂ ਰਵਿਦਾਸ ਜੀ ਦੀ ਪਰੰਪਰਾ ਨੂੰ ਕੋਈ ਚਾਰ ਚੰਨ ਨਹੀਂ ਲੱਗੇ, ਇਹਦੇ ਨਾਲ ਸਤਿਗੁਰੂ ਰਵਿਦਾਸ ਜੀ ਦੀ ਪਰੰਪਰਾ ਨੂੰ, ਉਹਨਾਂ ਦੇ ਦਰਸ਼ਨ ਨੂੰ ਢਾਹ ਲੱਗੀ ਹੈ। ਇਹ ਤਾਂ ਧੱਕਾ ਕੀਤਾ ਹੈਗਾ ਉੱਥੋਂ ਦੇ ਮੁਖੀ ਨੇ। ਉੱਥੋਂ ਦੇ ਮੁਖੀ ਨੂੰ ਇਹੋ ਜਿਹੇ ਪਦਮ ਸ਼੍ਰੀ ਨੂੰ ਵਗਾਹ ਕੇ ਮਾਰਨਾ ਚਾਹੀਦਾ ਸੀ, ਥੁੱਕ ਦੇਣਾ ਚਾਹੀਦਾ ਸੀ ਇਹੋ ਜਿਹੇ ਪਦਮ ਸ਼੍ਰੀ ਤੇ। ਇਹੋ ਜਿਹੇ ਪਦਮ ਸ਼੍ਰੀ 20 ਹੋਰ ਮਿਲਣਗੇ। ਪਰ ਮਨੂਵਾਦੀਆਂ ਦੇ ਹੱਥੋਂ ਪਦਮ ਸ਼੍ਰੀ ਲੈ ਕੇ ਉਸ ਬੰਦੇ ਨੇ, ਉਸ ਸਾਧੂ ਨੇ, ਉਸ ਜੋ ਵੀ ਹੈਗਾ ਉਹ ਬਾਬਾ, ਉਹਨੇ ਆਪਦਾ ਨਿੱਜੀ ਸਵਾਰਥ ਪਾਲਿਆ, ਆਪਦੇ ਬਾਲ ਬੱਚਿਆਂ ਨੂੰ ਬਚਾਇਆ ਨਰਿੰਦਰ modi ਦੇ ਕਹਿਰ ਤੋਂ, ਨਾ ਕਿ ਉਹਨੇ ਰਵਿਦਾਸ ਜੀ ਦੀ ਪਰੰਪਰਾ ਦੇ ਉੱਤੇ ਪਹਿਰਾ ਦਿੱਤਾ। ਸਮਝੇ ਨਹੀਂ ਗੱਲ ਮੇਰੀ?
ਜੀ।
ਰਵਿਦਾਸ ਜੀ ਦੀ ਪਹਿਰਾ ਦਾ ਪਰੰਪਰਾ ਦੇ ਉੱਤੇ ਪਹਿਰਾ ਤਾਂ ਗੁਰੂ ਗੋਬਿੰਦ ਸਿੰਘ ਵਰਗਿਆਂ ਨੇ ਦਿੱਤਾ ਸੀ ਆਪਣੇ ਚਾਰ ਪੁੱਤਰ ਬਾਰੇ। ਰਵਿਦਾਸ ਜੀ ਦੀ ਪਰੰਪਰਾ ਦੇ ਉੱਤੇ ਪਹਿਰਾ ਤਾਂ ਬਾਬਾ ਜੀਵਨ ਸਿੰਘ ਵਰਗਿਆਂ ਨੇ ਦਿੱਤਾ ਸੀ, ਜਿਨ੍ਹਾਂ ਨੇ ਆਪਦੇ 87 ਜੀਵਨ ਦੇ ਮੈਂਬਰ, ਪਰਿਵਾਰ ਦੇ ਮੈਂਬਰ ਵਾਰੇ। ਭਾਈ ਮਨੀ ਸਿੰਘ ਵਰਗਿਆਂ ਨੇ ਦਿੱਤਾ ਸੀ, ਬਾਬਾ ਦੀਪ ਸਿੰਘ ਵਰਗਿਆਂ ਨੇ ਦਿੱਤਾ ਸੀ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਦਿੱਤਾ ਸੀ। ਆਪਣੇ ਬੱਚੇ ਸ਼ਹੀਦ ਕਰਾ ਲਏ, ਪਰ ਦਿੱਲੀ ਦਰਬਾਰ ਦੇ ਮੂਹਰੇ ਨੀਵੇਂ ਨਹੀਂ ਹੋਏ। ਇੱਥੇ ਕੀ ਆ, ਬੱਲਾਂ ਵਾਲਾ ਸਾਧ ਇੱਕ ਚੰਦ ਕੁ ਟੁਕੜਿਆਂ ਦੇ ਪਿੱਛੇ, 2-4 ਰੁਪਈਏ ਤੇ ਕੁਛ, ਕੀ ਕਹਿੰਦੇ ਹੁੰਦੇ, ਇੱਕ ਸ਼ਾਲ ਹੁੰਦੀ ਆ ਤੇ ਇੱਕ ਲਾਟੂ ਜਿਹਾ ਹੁੰਦਾ ਹੈਗਾ ਪਦਮ ਸ਼੍ਰੀ, ਉਹਦੇ ਪਿੱਛੇ ਆਪਣਾ ਪੂਰੇ ਦੇ ਪੂਰੇ ਜੀਵਨ ਦੀ ਘਾਲਣਾ, ਆਪਣਾ ਫਲਸਫਾ, guru ravidas ji ਦਾ ਫਲਸਫਾ ਉਹਦੇ ਮੂਹਰੇ, ਉਹਦੇ ਚਰਨਾਂ 'ਚ ਵਿਛਾਤਾ।
ਪਰ ਆਪਾਂ
ਕੀ ਹੈ ਉਹ ਨਰਿੰਦਰ modi ਮਨੂਵਾਦ ਦਾ ਸਰਗਨਾ।
ਆਪਾਂ ਦੇਖਦੇ ਹਾਂ ਜੀ ਇਸ ਡੇਰੇ
ਲਾਹਨਤ ਹੈ ਤਾਂ ਇੱਕ ਤਰ੍ਹਾਂ ਦੀ।
ਇਸ ਡੇਰੇ ਨੂੰ ਮੰਨਣ ਵਾਲੇ ਬਹੁਤ ਸਾਰੇ ਲੋਕ ਨੇ, ਖਾਸ ਕਰਕੇ ਦੁਆਬੇ ਦੇ ਵਿੱਚ ਹਨਾ, ਨਵਾਂ ਸ਼ਹਿਰ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਪਰ ਬਹੁਤ ਗਿਣਤੀ ਦੇ ਵਿੱਚ ਲੋਕ ਜਿਹੜੇ ਉਧਰ ਹਲੇ ਵੀ ਉਹਨਾਂ ਦੀ ਉਹੀ ਆਸਥਾ। ਫਿਰ ਕੀ ਲੱਗਦਾ ਵੀ ਲੋਕ ਇਸ ਗੱਲੋਂ ਸੁਚੇਤ ਨਹੀਂ ਹੈਗੇ?
ਦੇਖੋ ਪੱਤਰਕਾਰ ਸਾਹਿਬ, ਸਾਰੇ ਭਾਈਚਾਰਿਆਂ ਦੇ ਵਿੱਚ ਕੁਝ ਲੋਕ ਸੁਚੇਤ ਹੁੰਦੇ ਨੇ, ਕੁਝ ਲੋਕ, ਵੱਡੀ ਗਿਣਤੀ ਅਚੇਤ ਹੁੰਦੀ ਹੈ ਤੇ ਕੁਝ ਲੋਕ ਸੁਚੇਤ ਹੋਣ ਦੇ ਨਾਲ ਨਾਲ ਚਲਾਕ ਵੀ ਹੁੰਦੇ ਨੇ। ਜਿਹੜੇ ਸੁਚੇਤ ਤੇ ਚਾਲਬਾਜ਼ ਨੇ, ਸੁਚੇਤ ਤੇ ਚਲਾਕ ਨੇ, ਸੁਚੇਤ ਤੇ ਠੱਗ ਨੇ, ਸੁਚੇਤ ਤੇ ਕਮੀਨਗੀ ਭਰੇ ਹੋਏ ਨੇ, ਉਹ ਤਾਂ ਇਹੋ ਜਿਹਾ ਵਿਵਹਾਰ ਕਰਨਗੇ। ਪਦਮ ਸ਼੍ਰੀ ਲੈ ਲਿਆ, ਉਹਦੇ ਤੋਂ ਆਦਮਪੁਰੇ ਹਵਾਈ ਅੱਡੇ ਦਾ ਨਾਂ ਸਤਿਗੁਰੂ ਰਵਿਦਾਸ ਜੀ ਦੇ ਨਾਂ ਤੇ ਲਿਖਵਾ ਲਿਆ, ਉਹਦੇ ਦੋ ਗੇੜੇ ਡੇਰਾ ਬੱਲਾਂ ਦੇ ਵਿੱਚ ਲਵਾਤੇ, ਡੇਰਾ ਬੱਲਾਂ 'ਚ ਉਹਦੇ ਜਨਮ ਦਿਨ ਤੇ ਅਰਦਾਸ ਕਰਾਤੀ, ਜਾਂ ਬਨਾਰਸ ਦੇ ਵਿੱਚ ਜਿਹੜੇ ਰਵਿਦਾਸ ਜੀ ਨਾਲ ਜੁੜੇ ਹੋਏ ਡੇਰੇ ਨੇ ਉਹਨਾਂ ਨੂੰ 10-20 ਚ 50 ਕਿੱਲੇ ਜ਼ਮੀਨ ਦਵਾ ਦੇਣ, ਇਹੋ ਜਿਹੇ ਕੰਮ ਉਹ ਕਰਨਗੇ। ਦੁਸ਼ਟ, ਚਲਾਕ ਤੇ ਸਮਝਦਾਰ ਲੋਕ,
ਦੁਸ਼ਟ ਹੈ ਜਿਹੜੇ ਨਾਲ ਨਾਲ
ਜਿਨ੍ਹਾਂ ਦੇ ਦਿਲ ਦੇ ਵਿੱਚ ਦੁਸ਼ਟਤਾ ਹੈਗੀ, ਤੇ ਨਾਲ ਬਾਅਦ ਦੇ ਵਿੱਚ ਉਹ ਅਚੇਤ ਲੋਕਾਂ ਨੂੰ ਇਹ ਗੱਲ ਨੂੰ ਜਚਾਉਣਗੇ ਵੀ ਦੇਖੋ ਜੀ, ਨਰਿੰਦਰ modi ਨੇ ਤਾਂ ਸਾਨੂੰ ਪਦਮ ਸ਼੍ਰੀ ਦਿੱਤਾ ਸਾਡੇ ਬਾਬੇ ਨੂੰ, ਨਰਿੰਦਰ modi ਨੇ ਤਾਂ ਆਦਮਪੁਰੇ ਵਾਲੇ ਡੇਰੇ ਬੱਸ ਅੱਡੇ ਹਵਾਈ ਅੱਡੇ ਦਾ ਨਾਂ ਧਰ ਕੇ ਆਹ ਕਰਤਾ, ਨਰਿੰਦਰ modi ਨੇ ਤਾਂ ਸਾਡੇ ਡੇਰਿਆਂ ਨੂੰ 10-10 ਕਿੱਲੇ ਜ਼ਮੀਨ ਦੇਤੀ, ਨਰਿੰਦਰ modi ਨੇ ਤਾਂ ਬਿਜਲੀ ਮਾਫ ਕਰਤੀ, ਸਾਡੇ ਪਾਣੀ ਮਾਫ ਕਰਤਾ, ਨਰਿੰਦਰ modi ਨੇ ਤਾਂ ਸਾਡੇ ਸਕੂਲਾਂ ਨੂੰ ਘੱਟ ਗਿਣਤੀ ਦਾ ਦਰਜਾ ਦਿੱਤਾ, ਤੇ ਆਓ ਹੁਣ ਆਪਾਂ ਨਰਿੰਦਰ modi ਦਾ ਉਤਾਰੀਏ ਕਰਜ਼ਾ ਤੇ ਚਲੋ ਵੋਟਾਂ ਪਾਈਏ ਐਤਕੀ 2029 ਚ 2027 ਦੇ ਵਿੱਚ ਭਾਜਪਾ ਨੂੰ।
ਬਿਲਕੁਲ ਕਹਿ ਰਹੇ ਨੇ ਉਹ।
ਤੇ ਵੋਟਾਂ ਪਾ ਕੇ ਉਸ ਤੋਂ ਬਾਅਦ ਇੱਕ ਤਰ੍ਹਾਂ ਦੇ ਨਾਲ ਆਪਣੇ ਅਚੇਤ ਭਰਾਵਾਂ ਨੂੰ ਵੇਚਣ ਦਾ ਕੰਮ ਕਰਨਗੇ ਉਹ। ਜਿਹੜੇ ਸੁਚੇਤ ਲੋਕ ਨੇ, ਜਿਵੇਂ ਸਾਡੇ ਵਰਗਿਆਂ ਨੂੰ ਤੁਸੀਂ ਕਹਿ ਦਿੰਦੇ ਹੋ ਜਾਂ ਤੁਸੀਂ ਪੱਤਰਕਾਰ ਵੀਰ ਜਿਨ੍ਹਾਂ ਨੇ ਐਡਾ ਵੱਡਾ ਇਸ਼ੂ ਇਹ ਚੱਕਿਆ, ਸੁਚੇਤ ਲੋਕਾਂ ਦੇ ਲਈ ਤਾਂ ਇਹ ਗੱਲ ਪਹਿਲਾਂ ਹੀ ਕਲੀਅਰ ਹੈਗੀ ਵੀ ਇਹ ਸਰਕਾਰੀ ਛੁਣਛਣਾ ਬਾਬਾ ਜੀ ਨੂੰ ਨਹੀਂ ਫੜਨਾ ਚਾਹੀਦਾ ਸੀ।
ਤੁਹਾਨੂੰ ਲੱਗਦਾ BJP ਨੂੰ ਜਿਵੇਂ 1 ਫਰਵਰੀ ਨੂੰ modi ਸਾਹਿਬ ਆਏ ਨੇ ਹਨਾ ਡੇਰਾ ਬੱਲਾਂ, ਵੀ BJP ਨੂੰ ਪੰਜਾਬ ਦੇ ਵਿੱਚ ਇਦਾਂ ਫਾਇਦਾ ਹੋਊਗਾ ਫਿਰ?
ਦੇਖੋ ਜੀ, BJP ਨੂੰ ਬਿਲਕੁਲ ਇਸ ਚੀਜ਼ ਦਾ ਫਾਇਦਾ ਹੋਊਗਾ। ਡੇਰਾ ਬੱਲਾਂ ਦੇ ਵਿੱਚ ਜਾਣ ਨਾਲ ਜਿਹੜਾ ਅਚੇਤ ਰਵਿਦਾਸੀਆ ਭਾਈਚਾਰਾ, ਅਚੇਤ ਸਾਡਾ ਚਮਾਰ ਸਮਾਜ ਹੈ, ਅਚੇਤ ਆਦਿ ਧਰਮੀ ਸਮਾਜ ਹੈ, ਉਹ ਰਿਲੇਟਿਵਲੀ modi ਪ੍ਰਤੀ ਥੋੜ੍ਹਾ ਜਿਹਾ ਸੌਫਟ ਕਾਰਨਰ ਬਣਾਊਗਾ। ਤੇ ਜੋ ਅੰਬੇਦਕਰ ਸਾਹਿਬ ਨੇ, ਪੇਰੀਅਰ ਸਾਹਿਬ ਨੇ, ਫੂਲੇ ਸਾਹਿਬ ਨੇ, ਕਾਂਸ਼ੀ ਰਾਮ ਸਾਹਿਬ ਨੇ ਕਹੀਆਂ ਸੀ, ਉਹਨਾਂ ਨੂੰ ਟਾਈਮ ਦੀ ਟਾਈਮ ਥੋੜੇ ਟਾਈਮ ਲਈ ਭੁੱਲ ਵੀ ਸਕਦਾ ਬਈ ਹਿੰਦੂਤਵ ਤੇ ਮਨੂਵਾਦ ਸਾਡਾ ਪ੍ਰਮੁੱਖ ਦੁਸ਼ਮਣ ਹੈ, ਹਿੰਦੂ ਰਾਜ ਸਾਡੇ ਲਈ ਸਭ ਤੋਂ ਵੱਡਾ ਦੁਸ਼ਮਨਾਨਾ ਰਾਜ ਹੋਊਗਾ। ਇਸ ਗੱਲ ਨੂੰ ਟਾਈਮ ਦੀ ਟਾਈਮ ਉਹ ਭੁੱਲ ਵੀ ਸਕਦੇ ਨੇ। ਤੇ ਜੇ ਬਾਬਿਆਂ ਨੇ ਉਦੋਂ ਤੱਕ ਐਲਾਨ ਕਰ ਦਿੱਤਾ ਵੀ ਸਾਰਾ ਸਮੂਹ ਰਵਿਦਾਸੀਆ ਭਾਈਚਾਰਾ ਐਤਕੀ BJP ਦੇ ਹੱਕ 'ਚ ਭੁਗਤੋ, ਫਿਰ ਤਾਂ ਕਹਿਣੀ ਕੀ ਹੈ ਕਿ ਕੁਝ ਵੀ ਕਰ ਸਕਦੀ ਹੈ BJP ਪੰਜਾਬ।
ਅੱਗੇ ਆਪਾਂ ਦੇਖਦੇ ਹਾਂ, ਪਹਿਲਾਂ ਇਹ ਕਿਸੇ ਨੂੰ ਵੀ ਖੁੱਲ੍ਹ ਕੇ ਸਪੋਰਟ ਨਹੀਂ ਕਰਦੇ ਹਨਾ, ਇਤਿਹਾਸ ਦੇ ਵਿੱਚ ਹਲੇ ਤੱਕ ਇਹਨਾਂ ਨੇ ਖੁੱਲ੍ਹ ਕੇ ਸਪੋਰਟ ਨਹੀਂ ਕੀਤੀ। ਲੱਗਦਾ ਕਿ ਕੋਈ ਲੁਕਵੇਂ ਰੂਪ 'ਚ ਕਰਨਗੇ ਜਾਂ ਖੁੱਲ੍ਹ ਕੇ ਸਾਹਮਣੇ ਆਉਣਗੇ ਜਾਂ ਨਹੀਂ ਕਰਨਗੇ ਸਪੋਰਟ ਕਿਸੇ ਦੀ?
ਦੇਖੋ, ਜਿਸ ਪ੍ਰਕਾਰ ਪਦਮ ਸ਼੍ਰੀ ਮਿਲਿਆ, ਜਿਸ ਪ੍ਰਕਾਰ ਦੀਆਂ ਨਰਿੰਦਰ modi ਦੇ ਨਾਲ ਇਹਨਾਂ ਦੀਆਂ ਸਾਂਝਾਂ ਪੈ ਰਹੀਆਂ ਨੇ, ਸਾਨੂੰ ਉਮੀਦ ਹੈ ਕਿ ਵੀ ਇਹ ਖੁੱਲ੍ਹ ਕੇ ਮਦਦ ਕਰਨਗੇ ਤੇ ਖੁੱਲ੍ਹ ਕੇ ਮਦਦ ਹੀ ਨਹੀਂ ਕਰਨਗੇ ਬਲਕਿ ਯੂਪੀ ਦੇ ਵਿੱਚ ਵੀ ਖੁੱਲ੍ਹ ਕੇ ਇਹ ਮਦਦ ਕਰਵਾਉਣਗੇ।
ਉਹ ਬਨਾਰਸ ਦੇ ਵਿੱਚ ਸੰਸਦ ਨੇ।
ਉੱਥੇ ਜਿਹੜੇ ਬਨਾਰਸ ਦੇ ਵਿੱਚ ਇਹਨਾਂ ਦੇ ਬੰਦੇ ਬੈਠੇ ਨੇ, ਉਹਨਾਂ ਦੇ ਥਾਂ ਰਾਹੀਂ।
ਜਾਣੀ ਡੇਰਿਆਂ ਰਾਹੀਂ, ਬਾਬਿਆਂ ਰਾਹੀਂ ਜਿਹੜੀ BJP ਉਹ ਪੰਜਾਬ ਦੇ ਵਿੱਚ ਰਸਤਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਨਾ।
ਬਿਲਕੁਲ ਬਿਲਕੁਲ।
ਤਾਂ ਆਪਾਂ ਦੇਖਦੇ ਹਾਂ ਜੀ ਕਿ ਪੰਜਾਬ ਦੇ ਵਿੱਚ ਜਿਵੇਂ ਦੇਖਦੇ ਹਾਂ ਆਪਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਦਲਿਤ ਭਾਈਚਾਰਾ ਹਨਾ, ਤੇ ਖਾਸ ਕਰਕੇ ਮਾਲਵੇ ਦੇ ਵਿੱਚ ਤਾਂ ਬਹੁਤ ਬੁਰੇ ਹਾਲਾਤ ਨੇ। ਉਧਰਲੀ ਸਾਈਡ ਹਲੇ ਰਵਿਦਾਸੀਏ ਭਾਈਚਾਰੇ ਦੀ ਕੁਝ ਹਾਲਤ ਠੀਕ ਆ ਹਨਾ, ਤੇ ਕਈ ਵਾਰੀ ਇਹ ਵੀ ਇਲਜ਼ਾਮ ਲੱਗਦਾ ਕਿ BJP ਨਾਲ, RSS ਨਾਲ ਇਹਨਾਂ ਦੀ ਬਹੁਤ ਸਾਂਝ ਰਹੀ ਆ ਪਹਿਲਾਂ ਤੋਂ ਹੀ, ਉਹਦੇ ਵਿੱਚੋਂ ਹੀ ਨਿਕਲੇ ਹੋਏ ਨੇ ਇਹ।
ਦੇਖੋ, ਜਿਹੜਾ ਰਵਿਦਾਸੀਆ ਭਾਈਚਾਰਾ ਕਿਹਾ ਜਾਂਦਾ ਜਿਹਨੂੰ, ਉਹ ਤੋਂ ਬਾਅਦ ਇਹ ਰਵਿਦਾਸੀਆ ਧਰਮ ਬਣਿਆ।
ਜੀ।
ਜਦੋਂ ਰਵਿਦਾਸੀਆ ਧਰਮ 2010 ਦੇ ਵਿੱਚ ਧਰਮ ਕਿਹਾ ਜਾਣ ਲੱਗਿਆ ਸੀਗਾ ਤੇ ਸਿੱਖ ਧਰਮ ਦੇ ਨਾਲ ਇਹਨਾਂ ਦਾ ਟਕਰਾਅ ਦੀ ਸਥਿਤੀ ਜੀ ਬਣੀ ਸੀਗੀ ਇੱਕ ਵਾਰੀ, ਤਾਂ ਉਸ ਵੇਲੇ ਵੀ ਲੋਕਾਂ ਦੇ ਤੌਖਲੇ ਇਹ ਸੀ ਵੀ ਇਹਨਾਂ ਨੇ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਮੰਨੂਵਾਦ ਦੇ ਚਰਨਾਂ ਦੇ ਵਿੱਚ ਜਾ ਕੇ ਹੀ ਬਹਿਣਾ, ਇਹਨਾਂ ਨੇ ਬ੍ਰਾਹਮਣਵਾਦ ਦੇ ਸੇਵਾ ਦੇ ਵਿੱਚ ਹੀ ਜਾ ਕੇ ਬਹਿਣਾ, ਇਹਨਾਂ ਨੇ ਨੌਕਰੀ ਚਾਕਰੀ ਜਾ ਕੇ ਬਾਹਮਣਾਂ ਮਨੂਵਾਦੀਆਂ ਫਾਸ਼ੀਵਾਦੀਆਂ ਦੀ ਕਰਨੀ ਹੈ।
ਹਾਂ,
ਤੇ ਅੱਜ ਪਦਮ ਸ਼੍ਰੀ ਹਾਸਲ ਕਰਕੇ ਵੋਟਾਂ ਤੋਂ ਐਨ ਪਹਿਲਾਂ ਇਹ ਉਸ ਗੱਲ ਦੇ ਉੱਤੇ ਪਹਿਰਾ ਹੀ ਦਿੱਤਾ ਗਾ। ਤੇ ਅਗਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਲੀਅਰ ਹੋ ਜਾਊਗਾ ਵੀ ਜਿਹੜਾ ਰਵਿਦਾਸੀਆ ਧਰਮ ਹੈ, ਹਿੰਦੂ ਧਰਮ ਦਾ ਹੀ ਇੱਕ ਤਰ੍ਹਾਂ ਦਾ ਸੰਗਠਨ ਜਾਂ ਉਹਦੇ ਵਿੱਚ ਅਸਿਮੀਲੇਟ ਹੀ ਹੋ ਜਾਣ ਵਾਲੀ ਗੱਲ ਬਣ ਜਾਊਗੀ।
ਸਮੁਦਾਇ।
ਜਿਸ ਤਰ੍ਹਾਂ ਸਿੱਖ ਧਰਮ ਵਾਲੇ ਤਾਂ ਵੀਰ ਹਜੇ ਵੀ ਕੁਛ ਨਾ ਕੁਛ ਕਿਤੇ ਨਾ ਕਿਤੇ ਕਣ ਕੰਡਾ ਰੱਖੀ ਬੈਠੇ ਨੇ, ਅੜਨ ਫਸਣ ਦੀ ਗੱਲ ਕਰਦੇ ਨੇ। ਜਿਵੇਂ ਸਿੱਖਾਂ ਦੇ ਵਿੱਚ ਮੂਰਤੀਵਾਦ ਦਾ ਵਿਰੋਧ ਹੋ ਰਿਹਾ ਹੈਗਾ, ਸਿੱਖਾਂ ਦੇ ਵਿੱਚ ਬਹੁਤ ਸਾਰੇ ਥਾਈਂ ਜੋ ਮਨਮਤੀਆਂ ਹੈਗੀਆਂ ਉਹਨਾਂ ਨੂੰ ਮਨਮਤੀਆਂ ਨੂੰ ਛੱਡ ਕੇ ਗੁਰਮਤ ਵੱਲ ਨੂੰ ਮੁੜਨ ਦਾ ਰੁਝਾਨ ਬਣਿਆ ਹੈਗਾ, ਪੱਗਾਂ ਬੰਨਣ ਦਾ, ਦਾੜੀਆਂ ਰੱਖਣ ਦਾ ਰੁਝਾਨ ਬਣਿਆ ਹੈਗਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਰੁਝਾਨ ਬਣਿਆ। ਪਰ ਰਵਿਦਾਸੀਆ ਧਰਮ ਦੇ ਵਿੱਚ ਤਾਂ ਉਲਟਾ ਹੋ ਰਿਹਾ। ਜੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ, ਮੂਰਤੀ ਪੂਜਾ ਨਹੀਂ ਕਰਨੀ। ਹੁਣ ਮੂਰਤੀ ਪੂਜਾ ਉਹਨਾਂ ਨੇ ਰਵਿਦਾਸ ਜੀ ਦੀ ਮੂਰਤੀ ਵੀ ਤਾਂ ਹੱਥ ਚੜਾ ਕੇ ਰੱਖਤੀ, ਤੇ ਚੜਾ ਸੋਨੇ ਦੀ ਮੂਰਤੀ, ਸੋਨੇ ਦੀ ਪਾਲਕੀ, ਸੋਨੇ ਦਾ ਸਿੰਘਾਸਨ, ਸੋਨੇ ਦਾ ਛਤਰ।
ਤੇ ਸਤਿਗੁਰੂ ਰਵਿਦਾਸ ਕਰਦੇ ਕੀ ਰਹੇ ਆ ਸਾਰੀ ਉਮਰ?
ਬਿਲਕੁਲ।
ਉਹ ਜੁੱਤੀਆਂ ਗੰਢਣ ਦਾ ਕੰਮ ਕਰਦੇ ਰਹੇ ਆ, ਜਾਨਵਰਾਂ ਦਾ ਚਮੜਾ ਉਤਾਰਨ ਦਾ ਕੰਮ ਕਰਦੇ ਰਹੇ ਆ। ਇੱਕ ਕਿਰਤੀ ਬਾਬੇ ਨੂੰ, ਸਾਡੇ ਕਿਰਤੀ ਸਮਾਜ ਦੇ ਬਾਬੇ ਨੂੰ ਬਣਾ ਕੀ ਦਿੱਤਾ? ਅਵਤਾਰ ਬਣਾਤਾ। ਬਾਅਦ ਦੇ ਵਿੱਚ ਬਾਹਮਣਾਂ ਦਾ ਕੀ ਹੈਗਾ? ਬਾਹਮਣਾਂ ਨੇ, ਮਨੂਵਾਦੀਆਂ ਨੇ ਕਹਿ ਦੇਣਾ ਇਹ ਵਿਸ਼ਨੂੰ ਦਾ ਜੀ 36ਵਾਂ ਅਵਤਾਰ ਹੈ, ਇਹ ਜੀ ਬ੍ਰਹਮਾ ਦਾ 48ਵਾਂ ਅਵਤਾਰ ਹੈ, ਤੁਸੀਂ ਮੰਨ ਲੈਣਾ। ਤੇ ਚੱਲ ਮੇਰੇ ਭਾਈ, ਉਹ ਵਿੱਚ ਹੀ ਹਿੰਦੂ ਧਰਮ, ਹਿੰਦੂਵਾਦ ਦੇ ਉਹਨੂੰ ਏਜੰਡੇ ਦੇ ਵਿੱਚ ਹੀ ਫਿੱਟ ਕਰ ਲੈਣਾ। ਬਾਅਦ ਦੇ ਵਿੱਚ ਤੁਸੀਂ ਵੀ ਆਏ ਗਏ ਹੋਏ, ਜਿਵੇਂ ਲਿੰਗਾਇਤ ਧਰਮ ਖਤਮ ਕੀਤਾ, ਜਿਵੇਂ ਜੈਨ ਧਰਮ ਖਤਮ ਕੀਤਾ ਹੈਗਾ, ਉਸੇ ਪ੍ਰਕਾਰ ਹੀ ਇਹ ਰਵਿਦਾਸੀਆ ਧਰਮ ਵੀ ਅਗਲੇ 10 ਕੁ ਸਾਲਾਂ 'ਚ ਨਿਬੜ ਜਾਣਾ।
ਜੀ।